ਮੋਗਾ ਦੇ ਪਿੰਡ ਬਹੋਨਾ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਜਿਹੜਾ ਪਤੀ ਹੈ ਉਹਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਹੁਣ ਇਹ ਕਤਲ ਦਾ ਕਾਰਨ ਇਹ ਹੈ ਕਿ ਜਿਹੜਾ ਇਹ ਹਸਬੈਂਡ ਹੈ, ਜਿਹਦਾ ਨਾਮ ਹਰਮੇਸ਼ ਸਿੰਘ ਹੈ, ਇਹ ਆਪਣੀ ਪਤਨੀ ਸਰਬਜੀਤ ਕੌਰ ਨੂੰ ਰੋਕਦਾ ਹੁੰਦਾ ਸੀਗਾ ਕਿ ਉਹ ਇੰਸਟਾਗ੍ਰਾਮ ਦੇ ਉੱਤੇ ਜਾਂ ਫੇਸਬੁੱਕ ਦੇ ਉੱਤੇ ਰੀਲਾਂ ਜਾਂ ਆਪਣੀਆਂ ਫੋਟੋਆਂ ਅਪਲੋਡ ਨਾ ਕਰੇ। ਦਰਅਸਲ ਹਰਮੇਸ਼ ਦਾ ਸਰਬਜੀਤ ਕੌਰ ਨਾਲ ਦੂਜਾ ਵਿਆਹ ਸੀਗਾ ਔਰ ਦੂਸਰੇ ਵਿਆਹ ਤੋਂ ਇਹਨਾਂ ਦੇ ਇੱਕ ਤੇਈ ਸਾਲ ਦਾ ਪੁੱਤਰ ਵੀ ਸੀ। ਪਰ ਇਹਦੀ ਵਾਈਫ ਨੂੰ ਬਹੁਤ ਜ਼ਿਆਦਾ ਸ਼ੌਂਕ ਸੀਗਾ ਕਿ ਉਹ ਇੰਸਟਾਗ੍ਰਾਮ ਦੇ ਉੱਤੇ ਰੀਲਾਂ ਬਣਾ ਕੇ ਪਾਵੇ ਜਾਂ ਜਿਹੜਾ ਵਾ ਉਹ ਆਪਣੀਆਂ ਜਿਹੜੀਆਂ ਫੋਟੋਜ਼ ਆ ਉਹ ਅਪਲੋਡ ਕਰੇ। ਇਹ ਤੋਂ ਹਰਮੇਸ਼ ਜਿਹੜਾ ਉਹ ਬੜਾ ਖਫਾ ਰਹਿੰਦਾ ਸੀ। ਪਰ ਬੀਤੀ ਰਾਤ ਹੁੰਦਾ ਕੀ ਹੈ ਕਿ ਜਦੋਂ ਇਹ ਆਪਣੇ ਘਰ ਜਾਂਦਾ ਸ਼ਾਮ ਨੂੰ, ਇਹ ਕਿਸੇ ਹੋਟਲ ਦੇ ਵਿੱਚ ਕੰਮ ਕਰਦਾ ਸੀ, ਤਾਂ ਇਹ ਵੇਖਦਾ ਕਿ ਇਹਦੇ ਘਰ ਦੇ ਵਿੱਚ ਇੱਕ ਗੈਰ ਸ਼ਖਸ ਜਿਹੜਾ ਉਹ ਮੌਜੂਦ ਹੈ। ਇਹਨੂੰ ਵੇਖ ਕੇ ਗੁੱਸਾ ਚੜ੍ਹ ਜਾਂਦਾ ਔਰ ਲਾਗੇ ਇੱਕ ਜਿਹੜਾ ਕੁਲਹਾੜੀ ਪਈ ਹੁੰਦੀ ਆ, ਉਹਦਾ ਨਾਲ ਇਹ ਆਪਣੀ ਪਤਨੀ ਤੇ ਵਾਰ ਕਰਦਾ, ਜਿਹਦੇ ਨਾਲ ਉਹਦੀ ਮੌਤ ਹੋ ਜਾਂਦੀ ਹੈ। ਕਿਉਂਕਿ ਇਹਨੂੰ ਇਹ ਸ਼ੱਕ ਪਹਿਲਾਂ ਹੀ ਸੀਗਾ ਕਿ ਜਿਹੜਾ ਮੇਰੀ ਵਾਈਫ ਹੈ ਇਹਦੇ ਕਿਸੇ ਦੇ ਨਾਲ ਇਲਿਸਿਟ ਰਿਲੇਸ਼ਨ ਹੈਗੇ ਆ, ਇਹ ਗੈਰ ਜਿਹੜੇ ਨਜਾਇਜ਼ ਸੰਬੰਧ ਆ ਉਹਨਾਂ ਦੇ ਵਿੱਚ ਇਨਵੋਲਵ ਆ। ਹੁਣ ਜਦੋਂ ਇਹਨੇ ਆਪਣੀ ਵਾਈਫ ਦਾ ਕਤਲ ਕਰ ਦਿੱਤਾ ਤਾਂ ਇਹਨਾਂ ਦਾ ਜਿਹੜਾ ਤੇਈ ਸਾਲ ਦਾ ਬੇਟਾ, ਜਿਹੜਾ ਕਿ ਸਰਬਜੀਤ ਕੌਰ ਤੇ ਇਹਦਾ ਬੇਟਾ, ਯਾਨੀ ਕਿ ਇਹਦੀ ਸੈਕਿੰਡ ਵਾਈਫ ਜਿਹੜੀ ਸਰਬਜੀਤ ਕੌਰ ਜਿਹਦਾ ਮਰਡਰ ਕਰਤਾ, ਉਹ ਵੀ ਇਹ ਗੱਲ ਆਖ ਰਹੇ ਆ ਪੁਲਿਸ ਨੂੰ ਕਿ ਸਾਡੇ ਮੰਮੀ ਜਿਹੜੇ ਆ ਉਹ ਉਹਨਾਂ ਦਾ ਜਿਹੜਾ ਚਾਲ ਚੱਲਣ ਆ ਕੋਈ ਬਹੁਤ ਵਧੀਆ ਨਹੀਂ ਸੀ, ਸਾਡੇ ਫਾਦਰ ਨੇ ਜੋ ਕੀਤਾ ਬਹੁਤ ਸਹੀ ਕੀਤਾ। ਔਰ ਨਾਲ ਉਹ ਬੱਚੇ ਇਹ ਵੀ ਗੱਲ ਕਹਿ ਰਹੇ ਆ ਕਿ ਅਸੀਂ ਆਪਣੇ ਫਾਦਰ ਦਾ ਕੇਸ ਵੀ ਲੜਾਂਗੇ, ਸਾਡੇ ਫਾਦਰ ਨੇ ਸਰਬਜੀਤ ਕੌਰ ਨੂੰ, ਜਿਹੜੇ ਉਹਨਾਂ ਦੀ ਮਾਤਾ ਜੀ ਆ ਜਿਨ੍ਹਾਂ ਦਾ ਕਤਲ ਕਰ ਦਿੱਤਾ, ਕੋਈ ਮਾੜਾ ਕੰਮ ਨਹੀਂ ਕੀਤਾ। ਹਾਲਾਂਕਿ ਪੁਲਿਸ ਨੇ ਕਤਲ ਦਾ ਜਿਹੜਾ ਮਾਮਲਾ ਦਰਜ ਜ਼ਰੂਰ ਕਰ ਲਿਆ, ਗੁਆਂਢੀਆਂ ਨੇ ਦੱਸੀ ਸਾਰੀ ਵਾਰਦਾਤ ਪੁਲਿਸ ਨੂੰ, ਪੁਲਿਸ ਮੌਕੇ ਤੇ ਪਹੁੰਚ ਗਈ, ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਪਰ ਬੱਚੇ ਇਹ ਗੱਲ ਕਹਿ ਰਹੇ ਆ, ਉਹਨਾਂ ਦਾ ਬੇਟਾ ਇਹ ਗੱਲ ਕਹਿ ਰਿਹਾ ਵੀ ਸਾਡੇ ਪਿਤਾ ਨੇ ਬਹੁਤ ਸਹੀ ਕੀਤਾ। ਇਸੇ ਤਰ੍ਹਾਂ ਦਾ ਇੱਕ ਮਾਮਲਾ ਜਿਹੜਾ ਉਹ ਯੂਪੀ ਤੋਂ ਵੀ ਸਾਹਮਣੇ ਆਇਆ ਸੀਗਾ, ਜਿੱਥੇ ਇੱਕ ਕਪਲ ਜਿਹੜਾ ਉਹ ਇੰਗਲੈਂਡ ਤੋਂ ਆਇਆ ਸੀ, ਉਹਨਾਂ ਦੇ ਨਾਲ ਹੀ ਉਹਨਾਂ ਦਾ ਇੱਕ ਦੋਸਤ ਇੰਗਲੈਂਡ ਤੋਂ ਆਇਆ ਸੀਗਾ। ਉਦੋਂ ਵੀ ਜਿਹੜੀ ਲੇਡੀ ਸੀਗੀ ਉਹਨੇ ਆਪਣੇ ਘਰ ਦੇ ਵਿੱਚ ਆਪਣੇ ਬॉयਫ੍ਰੈਂਡ ਤੋਂ ਜਾਂ ਜਿਹਦੇ ਨਾਲ ਉਹਦੇ ਗੈਰ ਸਮਾਜਿਕ ਰਿਸ਼ਤੇ ਸੀ ਉਹਦੇ ਤੋਂ ਆਪਣੇ ਪਤੀ ਦਾ ਕਤਲ ਕਰਵਾਇਆ ਸੀ। ਔਰ ਉਸ ਕੇਸ ਦੇ ਵਿੱਚ ਵੀ ਜਿਹੜੇ ਦੋ ਬੱਚੇ ਸੀਗੇ ਜਿਨ੍ਹਾਂ ਦੀ ਉਮਰ ਉਸ ਵੇਲੇ ਗਿਆਰਾਂ ਤੇ ਸੱਤ ਸਾਲ ਸੀ, ਉਹਨਾਂ ਨੇ ਕੋਰਟ ਦੇ ਵਿੱਚ ਗਵਾਹੀ ਦਿੱਤੀ ਸੀਗੀ ਕਿ ਅਸੀਂ ਉਸ ਰਾਤ ਦੇਖਿਆ ਕਿ ਸਾਡੇ ਮੰਮਾ ਨੇ ਜਿਹੜਾ ਸਾਡੇ ਪਾਪਾ ਦਾ ਕਤਲ ਕਰਵਾਇਆ। ਹੁਣ ਇਹੀ ਮਾਮਲਾ ਆ ਮੋਗੇ ਵਾਲਾ ਵੀ ਹੈ ਕਿ ਬੱਚੇ ਜਿਹੜੇ ਆ ਉਹ ਪਿਓ ਦਾ ਸਾਥ ਦੇ ਰਹੇ ਆ ਕਿ ਸਾਡੇ ਫਾਦਰ ਮਿਹਨਤ ਮਜ਼ਦੂਰੀ ਕਰਦੇ ਸੀਗੇ, ਬੜੇ ਔਖੇ ਹੋ ਕੇ ਕਮਾਈ ਕਰਦੇ ਸੀ, ਘਰ ਦੀਆਂ ਸਾਰੀਆਂ ਲੋੜਾਂ ਉਹ ਪੂਰੀਆਂ ਕਰਦੇ ਸੀਗੇ, ਪਰ ਜਿਹੜੀ ਸਰਬਜੀਤ ਕੌਰ ਆ ਇਹਨਾਂ ਨੂੰ ਇਹੀ ਹੁੰਦਾ ਸੀਗਾ ਕਿ ਮੈਂ ਸੱਜ ਸਵਰ ਕੇ ਸੋਹਣੇ ਕੱਪੜੇ ਪਾ ਕੇ ਜਿਹੜੀਆਂ ਆਪਣੀਆਂ ਫੋਟੋਆਂ ਜਾਂ ਜਿਹੜੇ ਰੀਲਸ ਬਣਾਵਾਂ ਉਹ ਫੇਸਬੁੱਕ ਤੇ ਅਪਲੋਡ ਕਰਾਂ, ਇੰਸਟਾਗ੍ਰਾਮ ਤੇ ਅਪਲੋਡ ਕਰਾਂ। ਫਾਦਰ ਜਿਹੜੇ ਆ ਉਹ ਇਹਨਾਂ ਗੱਲਾਂ ਤੋਂ ਰੋਕਦੇ ਸੀਗੇ, ਉਹ ਸਾਡੀ ਮਾਤਾ ਨੂੰ ਕਹਿੰਦੇ ਸੀਗੇ ਵੀ ਤੁਸੀਂ ਘਰ ਵੱਲ ਧਿਆਨ ਦਿਆ ਕਰੋ, ਘਰ ਦੇ ਕੰਮ ਦੇਖਿਆ ਕਰੋ, ਇਹ ਫੇਸਬੁੱਕ ਦੇ ਉੱਤੇ ਇੰਸਟਾਗ੍ਰਾਮ ਦੇ ਉੱਤੇ ਤੁਸੀਂ ਆਪਣਾ ਸਮਾਂ ਜਿਹੜਾ ਇਹ ਨਾ ਬਰਬਾਦ ਕਰਿਆ ਕਰੋ। ਪਰ ਇਹਨਾਂ ਦੇ ਜਿਹੜੇ ਮਾਤਾ ਜਿਨ੍ਹਾਂ ਦਾ ਹੁਣ ਮੌਤ ਹੋ ਚੁੱਕੀ ਆ ਸਰਬਜੀਤ ਕੌਰ, ਇਹ ਬਿਲਕੁਲ ਵੀ ਸਾਡੇ ਫਾਦਰ ਦੀ ਕਿਸੇ ਗੱਲ ਨੂੰ ਜਿਹੜਾ ਸੀਰੀਅਸ ਨਹੀਂ ਸੀ ਲੈਂਦੇ, ਉਹਨਾਂ ਨੂੰ ਬਿਲਕੁਲ ਇਗਨੋਰ ਕਰਦੇ ਸੀ। ਔਰ ਹਾਰ ਕੇ ਜਦੋਂ ਕੱਲ੍ਹ ਇਹਨਾਂ ਦੇ ਘਰ ਦੇ ਵਿੱਚ ਇੱਕ ਗੈਰ ਸ਼ਖਸ ਜਿਹੜਾ ਉਹ ਮੌਜੂਦ ਸੀ, ਜਿੱਤੋਂ ਹਰਮੇਸ਼ ਸਿੰਘ ਨੂੰ ਗੁੱਸਾ ਆਇਆ, ਔਰ ਉਹਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਜਿੱਥੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਪਰ ਬੱਚਾ ਇਹੀ ਗੱਲ ਕਹਿ ਰਿਹਾ ਕਿ ਅਸੀਂ ਕੋਰਟ ਤੱਕ ਪਹੁੰਚ ਕਰਾਂਗੇ, ਅਸੀਂ ਆਪਣੇ ਪਿਤਾ ਦੀ ਪੈਰਵਾਈ ਕਰਾਂਗੇ। ਉਹਨਾਂ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਉਹਨਾਂ ਨੇ ਕੁਝ ਵੀ ਇਸ ਕੇਸ ਦੇ ਵਿੱਚ ਗਲਤ ਨਹੀਂ ਕੀਤਾ, ਕਿਉਂਕਿ ਸਾਡੇ ਮਦਰ ਤੋਂ ਉਹ ਦੁਖੀ ਇੰਨੇ ਜ਼ਿਆਦਾ ਸੀਗੇ, ਉਹ ਸਮਝਾ ਸਮਝਾ ਕੇ ਥੱਕ ਗਏ ਸੀਗੇ, ਪਰ ਸਾਡੇ ਜਿਹੜੇ ਮੰਮੀ ਆ ਉਹ ਮੰਨਣ ਨੂੰ ਹੀ ਤਿਆਰ ਨਹੀਂ ਸੀਗੇ। ਉਹ ਜਿਹੜਾ ਇੱਕ ਤੇ ਫੋਟੋਆਂ ਤੇ ਰੀਲਾਂ ਅਪਲੋਡ ਕਰਦੇ ਸੀ, ਨਾਲ ਉਹਨਾਂ ਦੇ ਜਿਹੜੇ ਕੁਝ ਸੰਬੰਧ ਜਿਹੜੇ ਆ ਉਹ ਹੋਰ ਬਾਹਰ ਦੇ ਜਿਹੜੇ ਸ਼ਖਸ ਆ ਉਹਨਾਂ ਨਾਲ ਵੀ ਸੀਗੇ, ਜਿਹਨੂੰ ਆਪਾਂ ਇਲਿਸਿਟ ਰਿਲੇਸ਼ਨ ਕਹਿ ਦਿੰਦੇ ਆ, ਜਿਸ ਦੇ ਚਲਦਿਆਂ ਸਾਡੇ ਪਿਤਾ ਨੇ ਗੁੱਸੇ ਦੇ ਵਿੱਚ ਆ ਕੇ ਇਹ ਕਤਲ ਕੀਤਾ, ਪਰ ਜੋ ਕੀਤਾ ਉਹ ਸਹੀ ਕੀਤਾ।
ਤੁਹਾਡੀ ਮੰਮੀ ਨਾਲ?
ਸਰ, ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ ਤੇ, ਤੇ ਇਸ ਕਰਕੇ ਮ- ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਅੱਜ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ, ਤੇ ਉਹ ਅੱਜ ਦੇ ਦਿਨ ਹੀ ਹੋ ਗਿਆ ਜਿਹੜਾ ਕੋਈ ਹੋਣਾ ਸੀਗਾ। ਮਤਲਬ ਕਿ ਪਾਪਾ ਨੇ ਨਾ ਆਏ ਤੇ ਘਰੇ ਦੇਖਿਆ ਸੁਬਾਹ ਚਾਰ ਵਜੇ ਤੇ ਸਾਰਾ ਕੁਝ ਸੱਚ ਨਿਕਲਿਆ ਸਰ, ਸਾਰਾ ਕੁਝ।
ਘਰੇ ਡੈਡੀ ਡੈਡੀ ਦੇ ਆਉਣ ਤੋਂ ਪਹਿਲਾਂ ਕੋਈ ਸੀਗਾ ਘਰੇ।
ਕੀ ਹੋਇਆ ਕੀ ਫਿਰ?
ਹੋਇਆ ਕੀ?
ਸਰ, ਉਹਨਾਂ ਨੇ ਨਾ ਮਾਰਨਾ ਤਾਂ ਉਹਨਾਂ ਤੇ ਸੀਗਾ ਤੇ ਮੰਮਾ ਮੂਹਰੇ ਭੱਜ ਕੇ ਹੋ ਗਏ ਤੇ ਉਹਨਾਂ ਨੇ ਸੱਟ ਉਹਨਾਂ ਦੇ ਮਾਰਨੀ ਸੀਗੀ, ਤੇ ਮੰਮਾ ਜਦੋਂ ਮੂਹਰੇ ਭੱਜ ਕੇ ਹੋ ਗਏ ਤੇ ਉਹ ਇੱਕਦਮ ਮਾਰਨ ਲੱਗ ਗਏ। ਉਹਨਾਂ ਨੇ ਦੇਖਿਆ ਨਹੀਂ ਗਾ ਵੀ ਕੌਣ ਮੂਹਰੇ ਆ, ਕੌਣ ਨਹੀਂ ਗਾ।
ਕੌਣ ਸੀਗਾ ਘਰੇ?
ਬੰਦਾ ਸੀਗਾ ਸਰ, ਨਿੱਕ ਹੈ ਉਹਦਾ ਕਾਕਾ।
ਕਾਹਦੇ ਨਾਲ ਵਾਰ ਕਾਹਦੇ ਨਾਲ ਕੀਤਾ ਡੈਡੀ ਨੇ?
ਕਾਪੇ ਨਾਲ ਸਰ।
ਕਿੰਨੇ ਕੁ ਵਾਰ ਕੀਤੇ ਮਤਲਬ?
ਸਰ, ਛੇ ਸੱਤ ਵਾਰ ਹੋਇਆ, ਮਤਲਬ ਕਿ ਬਾਂਹ ਦੀਆਂ ਹੱਡੀਆਂ ਹੁੱਡੀਆਂ ਵੀ ਤੋੜਤੀਆਂ, ਸਾਰਾ ਕੁਝ, ਮਤਲਬ ਕਿ ਸਿਰ ਸੁਰ ਪਾੜਤਾ, ਸਾਰਾ ਕੁਝ ਕਰਤਾ ਬਈ, ਅੱਖ ਵੀ ਫਾੜਤੀ।
ਪਰ ਪੰਚਾਇਤੀ ਰਾਜੀਨਾਮਾ ਵੀ ਹੋਇਆ ਸੀਗਾ ਦੋ ਦਿਨ ਪਹਿਲਾਂ।
ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਤਲਾਕ ਪਹਿਲਾਂ ਹੋਇਆ ਸੀ ਇਹਨਾਂ ਦਾ ਵੀ, ਤਲਾਕ ਤੋਂ ਇਹਨਾਂ ਨੂੰ ਕਿ- ਹਾਂਜੀ, ਪੰਚਾਇਤੀ ਨਹੀਂ ਸਰ, ਕੋਰਟ 'ਚ ਹੋਇਆ ਸੀਗਾ।
ਪੰਚਾਇਤੀ ਹੋਇਆ ਸੀਗਾ? ਅੱਛਾ।
ਕੋਰਟ 'ਚ ਵੀ ਨਹੀਂ ਹੋਇਆ, ਥਾਣੇ ਹੀ ਹੋਇਆ ਸੀ, ਮਹਿਣੇ ਥਾਣੇ।
ਮੈਨੇ ਥਾਣੇ ਸਰ।
ਅੱਛਾ।
ਤੇ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਸੀਗਾ, ਕੋਰਟ 'ਚ ਵੀ ਗਏ ਸੀਗੇ ਇੱਕ ਦੋ ਵਾਰੀ, ਬਟ ਮੈਨੂੰ ਇੰਨਾ ਪਤਾ ਸੀਗਾ ਵੀ ਮੈਂ ਤਾਂ ਲੁਧਿਆਣੇ ਸੀ ਸਰ ਕੰਮ ਤੇ, ਮੈਨੂੰ ਤਾਂ ਪਤਾ ਨਹੀਂ ਗਾ।
ਤੇ ਨਾਲ ਹੀ ਰਹਿੰਦੇ ਸੀ ਹੁਣ ਦੋਨੇ ਇਕੱਠੇ?
ਹਾਂਜੀ, ਨਾਲ ਹੀ ਰਹਿੰਦੇ ਸੀਗੇ, ਇਕੱਠੇ ਹੀ ਰਹਿੰਦੇ ਸੀ ਦੋਨੇ।
ਅੱਛਾ।
ਤੇ ਮੈਂ ਤੇ ਕੰਮ ਤੇ ਹੁੰਦਾ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਹ ਗੱਲਬਾਤ ਹੋਣੀ ਹੈ। ਮੈਂ ਤਾਂ ਕੱਲ੍ਹ ਆਇਆ ਸੀ ਸਰ ਕੰਮ ਤੋਂ ਤੇ ਮੈਨੂੰ ਫੋਨ ਆਇਆ ਜਦੋਂ, ਤੇ ਮੈਂ ਉਹਦੀ ਜਾ ਕੇ ਫਰੀਦਕੋਟ ਵੱਜਿਆ ਤੇ ਫਰੀਦਕੋਟ ਜਾ ਕੇ ਆਹ ਗੱਲ ਦੇਖੀ ਵੀ ਮਤਲਬ।
ਹੁਣ ਮੌਤ ਹੋ ਗਈ।
ਹਾਂਜੀ, ਮੌਤ ਹੋ ਗਈ ਸੀ ਸਰ।
ਕੀ ਕਹਿਣਾ ਚਾਹੋਗੇ?
ਸਰ, ਕਹਿਣਾ ਤਾਂ ਕੀ ਸਰ ਮੈਂ।
ਕਹਿਣਾ ਤਾਂ ਕੁਝ ਨਹੀਂ ਹੈ, ਜੇ ਕੁਝ ਵੀ ਹੁਣ ਜੇ ਹੁੰਦਾ ਹੁਣ ਤਾਂ ਚੱਲ ਮੰਮੀ ਨਹੀਂ ਰਹੇ, ਡੈਡੀ ਆ, ਡੈਡੀ ਨੂੰ ਕਿਵੇਂ ਨਾ ਕਿਵੇਂ ਕਰਕੇ ਬਸ ਡੈਡੀ ਨੂੰ ਬਚਾਉਣਾ, ਡੈਡੀ ਨੂੰ ਜੇਲ੍ਹ ਨਹੀਂ ਜਾਣ ਦੇਣਾ।
ਰਮਨਦੀਪ, ਕੀ ਹੋਇਆ ਤੁਹਾਡੀ ਮੰਮੀ ਨਾਲ?
ਮੰਮੀ ਮੰਮੀ ਨਾਲ ਉਹਨਾਂ ਨੇ ਜੋ ਕੀਤੀ ਉਹਨਾਂ ਨਾਲ ਉਹੀ ਹੋਣੀ ਸੀਗੀ। ਉਹ ਗਲਤ ਸੀਗੇ, ਡੈਡੀ ਬਹੁਤ ਸਮਝਾਉਂਦੇ ਸੀਗੇ, ਸਮਝਦੇ ਨਹੀਂ ਸੀ। ਇੱਕ ਇਹ ਵੀਡੀਓ ਪਾਉਂਦੇ ਸੀ ਗੰਦੀਆਂ ਮੰਦੀਆਂ ਇੰਸਟਾ 'ਤੇ, ਡੈਡੀ ਰੋਕਦੇ ਸੀ, ਬਹੁਤ ਸਮਝਾਉਂਦੇ ਸੀ, ਅਸੀਂ ਬਹੁਤ ਸਮਝਾਉਂਦੇ ਸੀ, ਇਹ ਨਹੀਂ ਸਮਝਦੇ ਸੀਗੇ। ਇਹਨਾਂ ਦਾ ਡਿਵੋਰਸ ਹੋਇਆ ਸੀਗਾ, ਡਿਵੋਰਸ ਹੋਇਆ ਅਤੇ ਇਹਨਾਂ ਨੂੰ ਕਿਹਾ ਵੀ ਉਹਨਾਂ ਨੇ ਵੀ ਤੂੰ ਘਰੇ ਨਹੀਂ ਜਾਣਾ, ਇਹ ਘਰੇ ਚਲ ਗਏ। ਡੈਡੀ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਜਿੱਥੋਂ ਤਲਾਕ ਹੋਇਆ ਸੀਗਾ ਵੀ ਘਰੇ ਆ ਗਏ, ਇਹਨੂੰ ਕਿ ਚੱਲ ਜਾ। ਅਤੇ ਇਹ ਕਹਿੰਦੇ ਵੀ ਹਾਂ ਚੱਲ ਜਾਂਗੇ, ਚੱਲ ਜਾਂਗੇ। ਇਹ ਬਾਅਦ 'ਚ ਕਹਿੰਦੀ ਮੈਂ ਨਹੀਂ ਜਾਣਾ ਘਰੋਂ ਬਾਹਰ। ਅਤੇ ਡੈਡੀ ਨੂੰ ਮੈਂ ਆਪਦੇ ਕੋਲ ਲੈ ਗਈ ਸੀਗੀ। ਸੁਬਾਹ ਚਾਰ ਵਜੇ ਦੀ ਗੱਲ ਆ, ਡੈਡੀ ਗਏ ਘਰੇ ਅਤੇ ਇੱਧਰੋਂ ਮੁੜ ਕੇ ਅੱਠ ਵਜੇ ਮੈਨੂੰ ਫੋਨ ਆਇਆ ਵੀ ਮੰਮੀ ਦੀ ਸੱਟ ਲੱਗ ਗਈ ਤੁਹਾਡੀ ਦੇ, ਵੀ ਤੁਸੀਂ ਆ ਜਾਓ।
ਕੀ ਮਾਰਿਆ ਕੀ ਸੀਗਾ? ਡੈਡੀ ਨੇ ਮਾਰਿਆ?
ਡੈਡੀ ਨੇ ਮਾਰਿਆ।
ਕੀ ਮਾਰਿਆ ਕੀ?
ਕਾਪਾ।
ਕਿੰਨੇ ਵਾਰ ਕੀਤੇ?
ਇੰਨਾ ਨਹੀਂ ਪਤਾ।
ਸਰ ਛੇ ਸੱਤ ਵਾਰ ਹੋਏ ਆ।
ਘਰੇ ਕੌਣ ਸੀਗਾ ਹੋਰ?
ਘਰੇ ਕੋਈ ਨਹੀਂ ਸੀਗਾ, ਅਸੀਂ ਵੀ ਨਹੀਂ ਸੀ ਘਰੇ, ਕੋਈ ਨਹੀਂ ਸੀਗਾ।
ਤੁਸੀਂ ਜਦੋਂ ਕਿ- ਅ, ਤੁਹਾਨੂੰ ਫੋਨ ਆਇਆ ਵੀ ਤੁਸੀਂ ਕਿੱਥੇ ਜਦੋਂ?
ਅਸੀਂ ਮੈਂ ਆਪਦੇ ਪਿੰਡ ਸੀਗੀ।
ਤੇ ਉਸ ਤੋਂ ਬਾਅਦ ਉਹ ਕੀ ਹੋਇਆ ਸੀ?
ਕੀ ਇਸੇ ਕਰਕੇ ਮਾਰਿਆ, ਸ਼ੱਕ ਕਰਦੇ ਸੀ ਉਹਨਾਂ ਦੇ?
ਹਾਂਜੀ।
ਸ਼ੱਕ ਨਹੀਂ, ਪੂਰਾ ਯਕੀਨ ਹੀ ਸੀਗਾ। ਇਹਨਾਂ ਨੇ ਅੱਜ ਦੇ ਦਿਨ ਕੋਰਟ ਮੈਰਿਜ ਕਰਵਾਉਣੀ ਸੀ ਜਿਹੜੇ ਮੁੰਡੇ ਨਾਲ ਇਹ ਗੱਲ ਕਰਦੇ ਸੀ।
ਰਹਿਣ ਵਾਲੀ ਲੇਡੀ ਨੂੰ ਅਹ, ਤੇਜ਼ਧਾਰ ਹਥਿਆਰ ਨਾਲ ਮਾਰਿਆ ਗਿਆ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਸਰਬਜੀਤ ਕੌਰ ਨਾਂ ਲੇਡੀ ਦਾ ਨਾਂ ਆ ਜੀ, ਬੋਨਾ ਪਿੰਡ ਦੀ ਰਹਿਣ ਵਾਲੀ ਆ। ਹਰਮੇਸ਼ ਸਿੰਘ ਉਸ ਦਾ ਪਤੀ ਸੀਗਾ। ਉਹ ਉਸਦੇ ਕਰੈਕਟਰ ਦੇ ਉੱਪਰ ਸ਼ੱਕ ਕਰਦਾ ਸੀਗਾ। ਉਹਨੇ ਘਰ ਦੇ ਵਿੱਚ ਪਏ ਕਾਪੇ ਦੇ ਨਾਲ ਉਸਦੇ ਫੇਸ ਦੇ ਤਾਂ ਸਿਰ ਦੇ ਉੱਪਰ ਕਾਫੀ ਗੰਭੀਰ ਵਾਰ ਕੀਤੇ। ਕੱਲ ਉਹਨੂੰ ਇਮੀਡੀਏਟਲੀ ਹਾਲਾਤਾਂ ਨੂੰ ਦੇਖਦੇ ਹੋਏ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਸੀਗਾ। ਉਸ ਤੋਂ ਬਾਅਦ ਵਿੱਚ ਉਹਨੂੰ ਰੈਫਰ ਕਰ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਅੱਜ ਹੁਣੇ ਹੀ ਸਾਨੂੰ ਖਬਰ ਪਤਾ ਲੱਗੀ ਆ ਕਿ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ। ਅੱਜ ਵਾਧਾ ਜੁਰਮ ਕਰ ਦਿੱਤਾ ਜਾਊਗਾ ਤਿੰਨ ਸੌ ਦੋ ਦਾ। ਇਹ ਮੁਕੱਦਮਾ ਦਰਜ ਹੋਇਆ ਪੀਐਸ ਮਹਿਣਾ ਦੇ ਵਿੱਚ ਜੀ। ਉਹਦੇ ਗਵਾਂਢੀ ਲਖਵੀਰ ਸਿੰਘ ਦੀ ਸਟੇਟਮੈਂਟ ਦੇ ਉੱਪਰ ਕੇਸ ਰਜਿਸਟਰਡ ਕੀਤਾ।
Subscribe to One India channel and never miss an update.